ਜਿੰਨਾ ਪੈਸਾ ਉਹਨੇ ਲੁੱਟਿਆ ਉੱਥੇ, ਮੈਂ ਤਾਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਜਿਹੜੀ ਸੀਬੀਆਈ ਦੀ ਇਨਕੁਆਇਰੀ ਉਹ ਕਰ ਰਹੀ ਹੈ ਐਕਸਾਈਜ਼ ਸਕੈਮ, ਉਹੀ ਐਕਸਾਈਜ਼ ਸਕੈਮ, ਉਹੀ ਪਾਲਿਸੀ ਇੱਥੇ ਲੈ ਕੇ ਆਇਆ। ਨਾਲੇ ਵੱਡਾ ਠੱਗੀ ਹੋਰ ਕੀਤੀ ਹੈ, ਇਸ ਸਾਲ ਆਕਸ਼ਨ ਵੀ ਨਹੀਂ ਕੀਤੀ, ਪਿਛਲੀ ਐਕਸਾਈਜ਼ ਪਾਲਿਸੀ ਨੂੰ ਐਕਸਟੈਂਡ ਕਰ ਦਿੱਤਾ ਹੈ। ਸੱਤ ਸੌ ਕਰੋੜ ਤੋਂ ਵੱਧ ਪੈਸਾ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਇੱਥੋਂ ਕੱਢਾ, ਪੰਜਾਬ ਤੋਂ ਕੱਢਿਆ। ਤੇ ਮੈਨੂੰ ਆ ਜਾਣ ਕੇ ਹੁਣ ਹੁਣ ਉੱਥੇ ਅ, ਜਾ ਕੇ ਧਰਨਾ ਕਿਉਂ ਦੇ ਰਿਹਾ? ਇੱਥੇ ਪਰਚਾ ਦੇਣ ਨੂੰ ਤਾਂ ਮਿੰਟ ਲਾਉਂਦੇ ਆ, ਤੇ ਜਦੋਂ ਉਹਨਾਂ ਦੇ ਪਈ ਆ ਤੇ ਹੁਣ ਹੁਣ ਅ, ਰੋਂਦੇ ਆ। ਫੇਸ ਕਰਨ, ਮਰਦਾਂ ਵਾਂਗੂ ਫੇਸ ਕਰਨ। ਇਹ ਸ਼ਾਹ ਹੋਮ ਮਿਨਿਸਟਰ ਦੇ ਨਾਲ ਤਾਂ ਪੁਰਸ਼ੋਤਮ ਸੋਂਧੀ ਦੀ ਫੋਟੋ ਹੈ, ਸਰੋਪਾ ਪਾਏ ਦੀ ਫੋਟੋ ਹੈ, ਸਾਰੀ ਲੀਡਰਸ਼ਿਪ ਦੇ ਨਾਲ ਫੋਟੋ ਹੈ। ਹੁਣ ਡਰਦੇ ਕਿਉਂ ਹੈ? ਕਿਉਂਕਿ ਪੋਲ ਖੁੱਲ ਗਏ ਹੈ। ਆ ਆ ਜਿਹੜਾ ਇੰਦਰ ਇਕਬਾਲ ਅਟਵਾਲ ਹੈ, ਇਹਦਾ ਖਾਸ ਹੈ, ਇਕੱਠੇ ਬਿਜ਼ਨਸ ਕਰਦੇ ਆ, ਸਾਰਾ ਕੁਝ ਹੀ ਹੈ, ਕਰਤਾ ਧਰਤਾ ਇੰਦਰ ਕੁਮਾਰ ਆ ਹੈ। ਜਿੱਥੇ ਜਾਂਦਾ ਨਾਲ ਹੀ ਹੁੰਦਾ ਦੀ ਗੱਡੀ 'ਚ। ਸਭ ਤੋਂ ਵੱਡਾ ਸਮਗਲਰ ਆਪਣਾ ਜਿਹੜਾ ਡਰੱਗ ਮਾਫੀਆ ਉਹ ਹੈ, ਤੇ ਸਭ ਤੋਂ ਨਾਲ ਲੈ ਕੇ ਗਿਆ ਸਰੋਪਾ ਪਾ ਕੇ ਹੋਮ ਮਿਨਿਸਟਰ ਦੇ ਨਾਲ, ਤੇ ਕਿਵੇਂ ਡਿਨਾਈ ਕਰ ਸਕਦੇ ਆ?
ਠੀਕ ਹੈ।